ਰਾਜ ਤੇ ਸੁੱਖੇ ਰੰਧਾਵੇ ਹੋਣਾਂ ਦੀ ਟੀਮ ਹੈ। ਬੁਲਟ ਨੇ ਪਹਿਲੀ ਕਬੱਡੀ ਪਾ ਤੀ ਹੈ ਦੀਪਿਆ।
ਕਬੱਡੀਆਂ 1500 ਦੀਆਂ ਲਿਖ ਲਓ ਸੰਨੀ ਗਰੀਸ ਵੱਲੋਂ, ਉਹ ਕਹਿੰਦੇ ਸਾਬਕਾ ਪ੍ਰਧਾਨ ਵੱਲੋਂ, ਉਹ ਕਹਿੰਦੇ ਤਿੰਨਾਂ ਦੇ ਉੱਤੇ 1500 ਦਿੱਤਾ ਜਾਣਾ ਹੈ। ਪਹਿਲੀ ਮੁੜ ਗਈ, ਬੁਲਟ ਆ ਗਿਆ ਮੇਰੇ ਵੀਰੋ, ਖੀਰਾਂ ਵਾਲੀ ਦਾ ਪਹਿਲੀ ਮੁੜ ਗਿਆ। ਅਗਲੀ ਕਬੱਡੀ ਪੈਂਦੀ ਆਲਮਗੀਰ ਜੀ।
ਇਹ ਚੋਟੀ ਦਾ ਮੁਕਾਬਲਾ, ਨਿੱਕਾ ਨਦੌਰ ਦੀ ਧਰਤੀ ਵਾਲਾ ਉਹ ਕਬੱਡੀ ਪਾਉਂਦਾ ਹੋਇਆ। ਇੱਕ ਬੰਨੇ ਕਹਿੰਦੇ ਵੀ ਨੌਜਵਾਨ ਕਰਨ ਹੈ, ਦੂਸਰੇ ਪਾਸੇ ਨਾਲ ਸੇਵਕ ਹੈ, ਨਾਲ ਸੱਤੂ ਹੈ, ਨਾਲ ਯਾਮਾ ਦੇਸਲਾਂ ਵਾਲਾ। ਆਓ ਚਾਰ ਜਾਫੀ, ਇੱਕ ਬੰਨੇ ਨਦੌਰ ਵਾਲਾ ਨਿੱਕਾ ਤੇ ਨਾਲ ਦੇਸਲਾਂ ਵਾਲੇ ਦੇ। ਉਹ ਕਹਿੰਦੇ ਪੇਚਾ ਪੈ ਗਿਆ, ਹੁਣ ਤੇ ਗੱਲ ਔਖੀ ਹੋ ਗਈ। ਕਬੱਡੀ ਕਬੱਡੀ ਕਰਦਾ ਨੌਜਵਾਨ ਤੇ ਨੰਬਰ ਜਾਫੀ ਦਾ।
ਵਾਹਿਗੁਰੂ, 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 ਵਾਹਿਗੁਰੂ। ਜੰਡ ਹੋਈਂ ਮਾੜਾ ਜਿਹਾ। ਪਹਿਲੀਆਂ ਕਬੱਡੀਆਂ ਤੇ ਮੁੰਡਾ ਸੱਟ ਮਹਿਸੂਸ ਕਰ ਰਿਹਾ ਹੈ ਕਿ ਰੱਬ ਬਚਾਵੇ ਗੱਭਰੂ ਜੱਟਾਂ ਤੋਂ, ਚੱਕਦੇ ਨੇ ਮੋਟਿਆਂ ਪੱਟਾਂ ਤੋਂ। ਆਵੇ ਕੋਈ ਪੀਰ ਪੈਗੰਬਰ ਰੋਕੇ ਲੱਗਦੀਆਂ ਸੱਟਾਂ ਨੂੰ, ਗੱਜ ਗੱਜ ਚੌੜੀਆਂ ਛਾਤੀਆਂ ਹੋ ਜਾਣ, ਨਜ਼ਰ ਨਾ ਲੱਗੇ ਪੱਟਾਂ ਨੂੰ। ਕਿ ਲੁੱਟਿਆ ਜਾਊਗਾ ਅੱਜ ਨਹੀਂ ਤੇ ਕੱਲ੍ਹ ਲੋਕੋ, ਧੱਕੇ ਚੜ੍ਹਿਆ ਜਿਹੜਾ ਵਪਾਰੀਆਂ ਦੇ। ਉਹਨਾਂ ਫੁੱਲਾਂ ਦੀ ਰਾਖੀ ਕਿਹੜਾ ਕਰਦਾ ਉਗਦੇ ਜਿਹੜੇ ਬਾਹਰ ਕਿਆਰੀਆਂ ਦੇ। ਤੇਰਾ ਕੀ ਬਣੂਗਾ ਭੋਲਿਆ ਪੰਛੀਆ ਓਏ, ਰੱਬ ਵੀ ਹੋ ਗਿਆ ਵੱਲ ਸ਼ਿਕਾਰੀਆਂ ਦੇ। ਕਿ ਰਾਣਾ ਕਰਦਾ ਅਰਦਾਸ ਰੱਬ ਅੱਗੇ, ਕਦੇ ਸੱਟ ਨਾ ਵੱਜੇ ਨਾ ਖਿਡਾਰੀਆਂ ਦੇ। ਲਓ ਬੇਰੀ ਵਾਲੇ ਪੰਕਜ ਦੀ ਮੇਰੇ ਵੀਰੋ ਕਬੱਡੀ ਇਸ ਸਮੇਂ ਖੇਡ ਮੈਦਾਨ ਦੇ ਵਿੱਚ ਪੈ ਰਹੀ ਹੈ ਕਿ ਮੁੜਕੋ ਮੁੜਕੀ ਹੋ ਗਿਆ ਦੇਖੋ ਜ਼ੋਰ ਚੋਬਰਾਂ ਦਾ, ਕੰਡਾ ਵੀ ਨਹੀਂ ਚੁੱਭਦਾ ਜਿਸਮ ਕਠੋਰ ਚੋਬਰਾਂ ਦਾ। ਚੜ੍ਹਦੀ ਉਮਰੇ ਗਰਮ ਖੂਨ ਲਲਕਾਰੇ ਤਾਂ ਵੱਜਦੇ, ਰਾਜੇ ਖੇਲੇ ਮਰਦ ਮੈਦਾਨੋਂ ਡਰ ਕੇ ਨਹੀਂ ਭੱਜਦੇ। ਆਹ ਮੁੰਡੇ ਨੂੰ ਮੇਰੇ ਵੀਰੋ ਸ਼ਾਮ 84 ਦੇ ਖੇਡ ਮੇਲੇ ਦੇ ਉੱਤੇ ਕਹਿੰਦੇ ਸਤ ਕਰਤਾਰ ਸਿੰਘ ਜੀ ਧੁੱਗਾ ਸਾਹਿਬ ਉਹਨਾਂ ਨੇ ਮੋਟਰਸਾਈਕਲ ਦੇਣਾ ਹੈ। ਸਾਂਦਰੇ ਵਾਲੇ ਦੀਪਾ ਟਰਾਈ ਕਰਦਾ ਹੋਇਆ, ਕੋਹਾਲੇ ਵਾਲਾ ਟੀਨਾ ਜਿਹੜਾ ਕਬੱਡੀ ਪਾਉਣ ਦੇ ਲਈ ਤਿਆਰ ਹੈ ਤੇ ਆਲਮਗੀਰ ਜੀ ਗੱਲ ਕਰਦੇ ਹੋਏ।
ਇਹ ਟੀਨਾ ਕੋਹਾਲੇ ਵਾਲਾ ਖੇਡ ਮੈਦਾਨ ਦੇ ਵਿੱਚ ਰੇਡ ਪਾ ਰਿਹਾ ਹੈ। ਉਧਰ DAV ਦੀ ਟੀਮ ਖੇਡਦੀ, ਸੋਨਾ ਬੈਂਸ ਹੋਠੀਆਂ ਜਿੰਦਰ ਵਿਰਕ ਹੋਣਾਂ ਦੀ ਇਹ ਟੀਮ, ਜੀਤਾ ਪੱਡਾ ਖੀਰਾਂ ਵਾਲੀ ਫਰਾਂਸ ਹੈ। ਇਹ ਵੱਡੇ, ਹੈਲੋ।
ਜੀ, ਜੀ। ਕਰ ਦਿਓ, ਕਰੋ। ਭਾਈ ਨੋਟ ਕਰਿਓ, 11 ਜਨਵਰੀ ਹੋਣੀ ਹੈ, ਰਿੰਕੂ ਭੱਟੀਆਂ ਵਾਲਾ ਸਰਪੰਚ ਸਾਹਿਬ ਸੱਦੇ ਲਾ ਰਿਹਾ ਹੈ। 1.25 ਲੱਖ ਤੇ ਲੱਖ ਦੇ ਲਈ ਕਬੱਡੀਆਂ ਪੈਣਗੀਆਂ, ਬੈਸਟਾਂ ਦੇ ਲਈ ਘੋੜੇ ਹੋਣੇ ਆ। ਤੇ ਕਹਿੰਦੇ ਅਮਨ ਰੋਜੀ ਦਾ ਖੁੱਲ੍ਹਾ ਅਖਾੜਾ ਲੱਗਣਾ ਹੈ। ਆਹ ਮੁੰਡਾ ਜਦੋਂ ਕਬੱਡੀ ਪਾ ਰਿਹਾ ਸੀ, ਪਹਿਲਾਂ ਮੈਂ ਦੇਖਿਆ ਹੈ, ਜਦੋਂ ਪਹਿਲਾਂ ਮੈਂ ਦੇਖਿਆ ਤੇ ਪਿੱਛੇ ਬਾਬੇ ਖੜ੍ਹੇ ਸੀ। ਬਾਬਾ ਕਹਿੰਦਾ, "ਆਹ ਕੌਣ ਹੈ ਮੋਟੂ ਜਿਹਾ, ਆਹ ਕੌਣ ਹੈ, ਇਹਨੇ ਕੀ ਕਬੱਡੀ ਪਾਉਣੀ ਹੈ?" ਪਰ ਜਿੰਨਾ ਚਿਰ ਇਹਨੇ ਕੌਡੀਆਂ ਪਾਈਆਂ ਹੈ, ਜਸਕਰਨ ਹੈ ਨਾ ਨਾਮ ਇਹਦਾ, ਮੈਨੂੰ ਲੱਗਦਾ ਵੀ ਇਹ ਨਾਨ ਸਟਾਪ ਰਿਹਾ ਹੈ।
ਇੱਕ ਵਾਰੀ ਯਾਰ ਇਹਦੇ ਨਾਂ ਤੇ ਜ਼ੋਰਦਾਰ ਤਾੜੀ ਮਾਰੋ। ਐਦਾਂ ਦੀ ਜਵਾਨੀ ਆ ਜਗਰਾਲ ਵਾਲਾ ਗੋਰਾ। ਜਦੋਂ ਪਾਕਿਸਤਾਨੀਆਂ ਦੇ ਜੁੱਸੇ ਦੇਖਦੇ ਆ ਨਾ ਤੇ ਆਹ ਜੁੱਸੇ ਨਜ਼ਰ ਆਉਂਦੇ ਆ ਵੀ ਸਾਡੇ ਕੋਲੇ ਵੀ ਹੈਗੇ ਆ, ਕਿਉਂਕਿ ਸਾਡੀ ਜਿਹੜੀ ਹੈ ਹੁਣ ਨਵੇਕਲੀ ਕਬੱਡੀ ਆ, ਉਹ ਮਸਲ ਵਾਲੀ ਹੋ ਗਈ ਹੈ। ਜ਼ਿਆਦਾਤਰ ਮਸਕੂਲਰ ਬਾਡੀਆਂ ਨੂੰ ਜਿਹੜਾ ਹੈ ਉਹ ਤਵੱਜੋ ਦਿੱਤੀ ਜਾਂਦੀ ਹੈ, ਪਰ ਐਦਾਂ ਦੇ ਜੁੱਸਿਆਂ ਨੂੰ ਵੀ ਹੱਥ ਪਾਉਣਾ ਬਹੁਤ ਔਖਾ ਹੈ। ਇਹ ਪਾਕਿਸਤਾਨ ਦੀ ਕਬੱਡੀ ਦਾ ਜਿਹੜੀ ਯਾਦ ਆ ਜਾਂਦੀ ਹੈ ਮੇਰੇ ਵੀਰੋ, ਜਿਹੜੀ ਪੁਰਾਣੀ ਕਬੱਡੀ ਹੈ, ਜਦੋਂ ਫਿੱਡੂ ਹੋਣਾਂ ਦੀਆਂ ਗੱਲਾਂ ਹੋਈਆਂ ਨੇ, ਜਦੋਂ ਮੇਰੇ ਵੀਰੋ ਸਾਡੇ ਇੱਧਰ ਚਿਮਟੇ ਹੋਣਾਂ ਦੀਆਂ ਗੱਲਾਂ ਹੋਈਆਂ ਨੇ ਜਾਂ ਬੀਰੂ ਹੋਣਾਂ ਦੀਆਂ, ਸਾਡੇ ਬੀਰੂ ਚਾਚੇ ਹੋਣਾਂ ਦੀਆਂ ਇਹ ਗੱਲਾਂ ਮੇਰੇ ਵੀਰੋ ਹੋਈਆਂ ਨੇ, ਉਹਨਾਂ ਦੇ ਜੁੱਸੇ ਭਰਵੇਂ ਸਨ, ਮਸਕੂਲਰ ਬੋਡੀ ਘੱਟ ਸੀ, ਭਲਵਾਨੀ ਜੁੱਸਿਆਂ ਦੀ ਗੱਲ ਹੁੰਦੀ ਹੈ। ਲਓ ਸਾਹਮਣੇ ਕਬੱਡੀ ਜਿਹੜੀ ਹੈ ਬੁਲਟ ਦੀ ਦੂਜੀ ਪੈ ਰਹੀ ਹੈ, 1500 ਦੀ ਦੂਜੀ, ਸੰਨੀ ਕਹਿੰਦੇ ਗਰੀਸ ਵਾਲਾ ਤੇ ਆਹ ਦੇਖੀਏ ਦੀਪਾ ਸਾਂਧਰੇ ਵਾਲਾ ਉਖੜਦੇ ਪੈਰ ਤੇ ਨੰਬਰ ਜਿਹੜਾ ਹੈ ਨੌਜਵਾਨ ਖਿਡਾਰੀ ਰੇਡਰ ਆਪਣੀ ਟੀਮ ਦੇ ਹਿੱਸੇ ਜੋੜਦਾ। ਲੈ ਵੀ ਜਸਕਰਨ, ਹੁਣ ਤੇ ਦੋ ਦੋ ਪਾਉਣੀਆਂ ਪੈਣੀਆਂ, ਕਿਉਂਕਿ ਪਹਿਲੀ ਰੇਡ ਦੇ ਉੱਤੇ ਆਹ ਦੇਖੀਏ ਨਿੱਕਾ ਨੰਦੌਰ ਵਾਲਾ ਥੋੜ੍ਹੀ ਜਿਹੀ ਸੱਟ ਮਹਿਸੂਸ ਕਰ ਗਿਆ ਹੈ ਤੇ ਦੂਜੀ ਕਬੱਡੀ ਦੇ ਉੱਤੇ ਟੀਨਾ ਕੁਹਾਲੇ ਵਾਲੇ ਨੂੰ ਦੇਸਲਾਂ ਵਾਲੇ ਜਾਮੇ ਨੇ ਜੱਫਾ ਲਾ ਦਿੱਤਾ ਹੈ। ਆਹ ਵੇਖੀਏ, ਆਹ ਵੇਖੀਏ, ਇਹ ਫੜਨਾ ਔਖਾ ਹੈ। ਬਾਬਾ ਸੁੱਖ ਰੱਖੇ, ਕੋਈ ਗੱਲ ਨਹੀਂ। ਇਹ ਕਹਿੰਦੇ ਖੇਡ ਹੀ ਐਸੀ ਹੈ, 412 ਹੱਡੀਆਂ ਦੀ ਟੱਕਰ ਹੁੰਦੀ ਹੈ ਤੇ ਫਿਰ ਇੱਕ ਨੰਬਰ ਜੁੜਦਾ ਹੈ। ਆਲਮਗੀਰ ਜੀ, ਕਰਿਓ ਗੱਲ ਬੇਰੀ ਵਾਲੇ ਪੰਗੇ
ਇਹ ਬੇਰੀ ਵਾਲਾ ਕਹਿੰਦੇ ਨੌਜਵਾਨ ਹਰਿਆਣੇ ਵਾਲਾ ਕਬੱਡੀ ਪਾ ਰਿਹਾ ਹੈ। ਉਧਰ ਅਮਨ ਲਵਾਣਾ ਨਾਰਾਇਣਗੜ੍ਹੀਆ, ਉਹ ਅਮਰੀਕਾ ਤੋਂ ਦੇਖਦਾ ਹੈ, ਕੁਲਦੀਪ ਫਰਾਂਸ ਦੇ ਵਿੱਚ ਬੈਠਾ ਹੈ। ਇਹ ਗੱਲਾਂ ਕਹਿੰਦੇ ਹੁੰਦੀਆਂ ਅੱਜ ਗੇਰੇ ਪਿੰਡ ਦੇ ਵਿੱਚ ਮੇਰੇ ਮਿੱਤਰੋ। ਇਧਰਲੇ ਪਾਸੇ ਮੈਂ ਵੇਖਦਾ, ਉਹ ਹਰਿਆਣੇ ਵਾਲਾ ਤੇ ਟਿੱਬੇ ਵਾਲਾ, ਇੱਕ ਪਾਸੇ ਬੇਰੀ ਵਾਲਾ, ਦੂਸਰੇ ਪਾਸੇ ਟਿੱਬੇ ਵਾਲਾ। ਉਹ ਕਬੱਡੀ ਖੇਡ ਮੈਦਾਨ ਦੇ ਵਿੱਚ ਪੈਂਦੀ ਹੈ। ਚਾਰ ਜਾਫੀ ਤਿਆਰ ਬਰ ਤਿਆਰ ਨੇ ਕਿ ਕੁੰਡੀਆਂ ਦੇ ਸਿੰਗ ਫਸ ਗਏ।
ਕੋਈ ਨਿੱਤਰੂ ਵੜੇਵੇਂ ਖਾਣੀ, ਕੁੰਡੀਆਂ ਦੇ ਸਿੰਗ ਫਸ ਗਏ, ਕੋਈ ਨਿੱਤਰੂ ਵੜੇਵੇਂ ਖਾਣੀ। ਉਧਰ ਭਰਾ ਵੱਡਾ ਜੋੜ ਕੋਟੜਾ ਬੈਠਾ, ਕੱਲੇ ਕੱਲੇ ਮੈਚ ਦਾ ਆਨੰਦ ਲੈਂਦਾ ਹੈ। ਅੱਜ ਕਹਿੰਦੇ ਰੌਣਕ ਲੱਗੀ ਗੇਰੇ ਪਿੰਡ ਦੇ ਕਬੱਡੀ ਕੱਪ ਦੀ। ਇਹਦਾ ਢਿੱਲਵਾਂ ਪਿੰਡ ਹੈ, ਮੋਹਨ ਨਾਮ ਹੈ, ਢਿੱਲਵਾਂ ਵਾਲੇ ਦੀ ਕਬੱਡੀ ਪੈਂਦੀ ਹੋਈ। ਉਹ ਚਾਰ ਜਾਫੀ ਚੋਟੀ ਦੇ ਨੇ, ਇੱਕ ਟਿੱਬੇ ਵਾਲਾ, ਇੱਕ ਪੱਤੜਾਂ ਵਾਲਾ, ਇੱਕ ਦਾ ਸੰਘਵਾਲ ਏਰੀਆ ਤੇ ਇੱਕ ਕਹਿੰਦੇ ਹੁਸ਼ਿਆਰਪੁਰ ਦੇ ਸਾਂਧਰੇ ਤੋਂ ਚੱਲ ਕੇ ਆਇਆ ਹੈ। ਹੁਣ ਕੀ ਫੈਸਲੇ ਹੋਣਗੇ? ਇੱਧਰ ਨਹੀਂ ਮੰਨਦਾ ਚਾਚਾ।
ਇੱਧਰ ਨਹੀਂ ਮੰਨਦੇ ਮੁੰਡੇ ਵੀ। ਗੋਰਾ ਜਗਰਾਲ ਵਾਲਾ ਖੇਡ ਮੈਦਾਨ ਦੇ ਵਿੱਚ ਉਹ ਕਬੱਡੀ ਪਾ ਰਿਹਾ ਹੈ। ਚਾਰ ਜਾਫੀ ਤਿਆਰ ਬਰ ਤਿਆਰ ਨੇ। ਇਹ ਫਾਈਨਲ ਮੈਚ ਹੈ ਉਹ ਗੇਰੇ ਦੀ ਧਰਤੀ ਮੇਰੇ ਮਿੱਤਰੋ। ਤੇ ਉਧਰਲੇ ਪਾਸੇ ਸੱਤੂ, ਉਹ ਸ਼ੇਰਪੁਰ ਦੋਨੇ ਵਾਲਾ ਹੈ। ਉਹ ਧਾਮੀ ਸਾਹਿਬ ਕਰਦੇ ਇਸ਼ਾਰਾ ਹੈ ਕਿ ਨੰਬਰ ਜਾਫੀ ਦੇ ਖਾਤੇ ਹੈ। ਇਹ ਬੁਲਟ, ਇਹ
ਖੀਰਾ ਜੀ ਦੇ ਆਖਰੀ 1500 ਦੀ।
ਸੰਨੀ ਗਰੀਸ ਵੱਲੋਂ 1500 ਦੀ ਪੈਂਦੀ ਹੈ। ਰੋਬ ਨਾਲ ਫੜਦੀ ਕਦੇ ਨਹੀਂ ਲਾਲੀਆਂ, ਅੱਖ ਜਿਹੜੀ ਕਰਦੀ ਸਕੈਨ ਗੁੱਟਾਂ ਨੂੰ। ਲਾਹਨਤ ਜਣੇਪੇ ਦੀ ਜੇ ਪੈ ਜੇ ਤੁਰਨਾ, ਹਿਰਨੀ ਦੀ ਪੈੜ ਤੇ ਸ਼ੇਰਾਂ ਦੇ ਪੁੱਤਾਂ ਨੂੰ। ਕਿ ਲਾਹਨਤ ਜਣੇਪੇ ਦੀ ਜੇ ਪੈ ਜੇ ਤੁਰਨਾ, ਹਿਰਨੀ ਦੀ ਪੈੜ ਤੇ ਸ਼ੇਰਾਂ ਦੇ ਪੁੱਤਾਂ ਨੂੰ। ਸੁਭਾਸ਼ ਬਿਜਲੀ ਬੋਰਡ ਵਾਲਾ ਹੈ। ਉਧਰ ਵੇਖੀਏ ਜਸਕਰਨ, ਏ ਰੱਬਾ ਮੇਰਿਆ ਦੇਸਲਾ ਵਾਲਿਆ, ਇਹਨੂੰ ਫੜਨਾ ਪੈਣਾ, ਇਹਨੂੰ ਫੜਨਾ ਪੈਣਾ। ਪਰ ਕਹਿੰਦੇ ਜਸਕਰਨ ਫੜਨਾ ਮਜ਼ਾਕ ਥੋੜ੍ਹੀ ਹੈ। ਆਹ ਹੈ ਪੰਜਾਬੀ। ਜਿਵੇਂ ਕਹਿੰਦੇ ਨਾ, ਸਾਡੇ ਕੋਛੜ ਸਾਹਿਬ ਸੀਗੇ, ਆਲੋ ਭੱਟੀ ਦੇ ਖੇਡ ਮੇਲੇ ਦੇ ਉੱਤੇ ਕਹਿ ਰਹੇ ਸੀਗੇ, ਜਦੋਂ ਭਰਮੇ ਜਿਹੇ ਗੋਲ ਜਿਹੇ ਜੁੱਸੇ ਵਾਲਾ ਆਇਆ ਤੇ ਕੋਛੜ ਸਾਹਿਬ ਕਹਿੰਦੇ, ਆਹ ਕੌਣ ਆ ਗਿਆ? ਉਹ ਆੜ੍ਹਤੀਆਂ ਦੇ ਸਰ੍ਹਾਣੇ ਵਰਗਾ ਗੋਲ ਜਿਹਾ। ਪਰ ਆਓ ਵੇਖੀਏ, ਮੁੰਡੇ ਕਹਿੰਦੇ ਭਰਵੇਂ ਜੁੱਸਿਆਂ ਵਾਲੇ, ਉਹ ਕਮਾਲ ਕਰਦੇ ਹੋਏ, ਬਾਬਾ ਸੁੱਖ ਰੱਖੇ। ਇਧਰਲੇ ਪਾਸੇ ਸਾਂਦਰੇ ਵਾਲਾ ਲੱਕ ਫੜਾਇਆ ਹੋਇਆ ਹੈ। ਅਰਬਲ ਦੇਖੀਏ ਵੀ ਬੱਲੇ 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 ਬੱਲੇ। ਵਾਹ ਓਏ ਨੌਜਵਾਨਾ, ਇਹ ਆ ਸਾਂਦਰੇ ਵਾਲਾ ਦੀਪਾ, ਇੱਕ ਤਗੜਾ ਜੱਫਾ ਲਾ ਗਿਆ ਹੈ। ਦੋ ਜਾਮੇ ਨੇ ਲਾਏ ਹੈ, ਇੱਕ ਦੀਪੇ ਨੇ ਲਾ ਦਿੱਤਾ ਹੈ। ਚੱਲ ਵੀ ਟੀਨਾ ਕੋਹਾਲੇ ਵਾਲੇ, ਆਪਾਂ ਕਬੱਡੀ ਤੇ ਆਲਮਗੀਰ ਜੀ ਕਰਿਓ ਗੱਲ।
ਹਾਂਜੀ, ਕੁਲਦੀਪ ਚੰਦ ਦੇ ਪੁੱਤ ਅਨਮੋਲ ਸਾਡਾ ਭਰਾ ਆਸਟ੍ਰੇਲੀਆ ਤੋਂ ਐਲਾਨ ਕਰਦਾ ਤੇ ਨਾਲ ਸਾਡਾ ਭਰਾ ਰਿਤਕ ਆਸਟ੍ਰੇਲੀਆ। ਬੁਲਟ ਦੀਆਂ ਰੇਡਾਂ ਤਿੰਨ ਤੇ ਰੁਪਈਆ 1500। ਉਹ ਕਹਿੰਦੇ ਬੁਲਟ ਦੀਆਂ ਤਿੰਨ ਰੇਡਾਂ ਤੇ ਰੁਪਈਆ 1500 ਦਿੱਤਾ ਜਾਣਾ ਹੈ।
1500 ਦੀਆਂ ਫੇਰ ਪੈਂਦੀਆਂ। ਗੱਗੀ, ਜਿਹਦੇ ਕੋਲੋਂ ਪਹਿਲਾਂ ਸਮੋਸੇ ਖਾਧੇ, ਉਹਦੇ ਕੋਲੋਂ ਪੈਸੇ ਲੈ ਜਾ 1500 ਪੁਰਾਣੇ ਬੁਲਟ ਵਾਲੇ। ਹੁਣ ਅਗਲੀਆਂ ਫੇਰ 1500 ਦੀਆਂ ਪੈਣੀਆਂ ਨੇ। ਉਧਰ ਸਰਪੰਚ ਗੁਰਦੀਪ ਸਿੰਘ ਜੀ ਬੈਠੇ ਨੇ, ਕਾਲੇ ਭਾਜੀ ਹੁਣੀਂ, ਬਾਈ ਮਨਮੀਤ USA ਵਾਲਾ। ਉਹ ਕਹਿੰਦੇ ਬੱਲੇ ਬੱਲੇ ਹੁੰਦੀ ਹੈ।
ਇਹ ਚੋਟੀ ਦਾ ਮੁਕਾਬਲਾ ਗੋਰਾ, 1 ਮਾਰਚ 2025 ਗੁਰੂ ਨਾਨਕ ਸਟੇਡੀਅਮ ਕਪੂਰਥਲੇ ਦੇ ਵਿੱਚ ਵੱਡੀ ਚੈਂਪੀਅਨਸ਼ਿਪ ਹੋਣੀ ਹੈ। 5 ਲੱਖ ਤੇ 4 ਲੱਖ ਦੇ ਮਾਨ ਸਨਮਾਨ, ਬੈਸਟਾਂ ਨੂੰ ਬੁਲਟ ਤੇ ਸ਼ਾਮ ਨੂੰ ਬੱਬੂ ਮਾਨ ਦਾ ਅਖਾੜਾ ਲੱਗਣਾ ਹੈ। ਦੁੱਲੇ ਸੁਰਖਪੁਰੀਏ ਵੱਲੋਂ, ਸੋਨੂ ਜੰਪ ਵੱਲੋਂ, ਪੰਮੇ ਧੰਜੂ ਵੱਲੋਂ, ਬਲਜੀਤ ਔਜਲੇ ਵੱਲੋਂ, ਜੱਸ ਖਹਿਰੇ ਵੱਲੋਂ ਤੇ ਚੰਨੇ ਹੁੰਦਲ ਵੱਲੋਂ ਸੱਦਾ। 1 ਮਾਰਚ 2025 ਗੁਰੂ ਨਾਨਕ ਸਟੇਡੀਅਮ ਕਪੂਰਥਲੇ ਦੇ ਵਿੱਚ ਉਹ ਬੱਲੇ ਬੱਲੇ ਹੋਣੀ ਹੈ ਕਿ ਪਿੰਡ ਪਹਿਰਾ ਲੱਗਦਾ ਹੈ, ਰਾਤੀਂ ਮਿਲਣ ਨਾ ਆਈਂ ਵੇ। ਇਹ ਬੱਬੂ ਮਾਨ ਨੇ ਗੱਲਾਂ ਕਰਨੀਆਂ ਮੇਰੇ ਵੀਰੋ, ਪਰ ਇਧਰਲੇ ਪਾਸੇ ਦੀਪਾ।
ਉਹ ਕਹਿੰਦੇ 11 ਫਰਵਰੀ ਵੀ ਭੱਜੀ ਆਉਂਦੀ ਹੈ। ਬਾਈ ਆਲਮਗੀਰ ਕਹਿੰਦਾ ਦੇ ਦੇ ਸੱਦਾ। ਉਹ ਬਾਗੜੀਆਂ ਦੀ ਚੈਂਪੀਅਨਸ਼ਿਪ ਦਾ ਵੀ ਕਹਿੰਦੇ ਸਿਰਾ ਹੋਵੇਗਾ। 5 ਲੱਖ, 4 ਲੱਖ ਲਈ ਟੀਮਾਂ ਭਿੜਨੀਆਂ ਤੇ ਬੈਸਟਾਂ ਲਈ ਨਿਊ ਹੋਲੈਂਡ ਹੋਣੇ ਨੇ। ਕਾਲਾ ਬਾਗੜੀਆਂ ਵਾਲਾ, ਗੱਬਰ ਬਾਗੜੀਆਂ ਵਾਲੇ, ਉਹ ਭਰਾ ਸੱਦੇ ਲਾ ਰਹੇ ਆ। ਇੱਧਰ ਦੇਖੀਏ, ਨਹੀਂ ਹੋਇਆ, ਨਹੀਂ ਹੋਇਆ ਕਰਨ।
ਨਾ, ਨਾ ਵੀ ਨਾ, ਉਧਰਲੇ ਪਾਸੇ ਬੋਲਟ ਆ ਗਿਆ।
ਉਧਰ ਯਾਮਾ ਦੇਸਲਾਂ ਵਾਲੇ ਦੇ ਦੋ ਜੱਫੇ 1000 ਦੇ ਤੇ ਗੱਗੀ ਦੇ ਵੀ ਦੋ ਜੱਫੇ 1000 ਦੇ ਆ ਸੰਨੀ ਗਰੀਸ ਵੱਲੋਂ, ਇਹ ਨੋਟ ਰੱਖਿਓ। ਪਰ ਬੁਲਟ ਮੇਰੇ ਵੀਰੋ ਮੋੜੇ ਆਇਆ। ਇੱਧਰ ਦੇਖੀਏ, ਦੋ ਦੋ ਪਾਉਣ ਦੇ ਲਈ ਜਸਕਰਨ ਤਿਆਰ ਹੈ ਤੇ ਕਰ ਦਿਓ ਗੱਲ ਆਲਮਗੀਰ ਜੀ।
ਇਹ ਜਸਕਰਨ ਦੀ ਕਬੱਡੀ ਤੇ ਡੀਏਵੀ ਦੀ ਟੀਮ ਖੇਡਦੀ। ਅੱਜ ਕਹਿੰਦੇ 2024 ਦਾ ਆਖਰੀ ਦਿਨ ਚੱਲ ਰਿਹਾ ਹੈ, ਅੰਤਮ ਪੜਾਅ ਦੇ ਵਿੱਚ ਹੈ ਤੇ ਕੱਲ੍ਹ ਨੂੰ ਜਿਹੜਾ ਸੂਰਜ 2025 ਵਾਲਾ ਚੜ੍ਹਨਾ ਹੈ, ਉਹਦੇ ਲਈ ਵੀ ਆਪ ਸਭ ਨੂੰ ਲੱਖ ਲੱਖ ਮੁਬਾਰਕਾਂ ਨੇ। ਮਾਲਕ ਸਾਰਿਆਂ ਤੇ ਨਵਾਂ ਸਾਲ ਜਿਹੜਾ ਹੈ, ਉਹ ਤੰਦਰੁਸਤੀਆਂ ਲੈ ਕੇ ਆਵੇ, ਉਹ ਸਾਰੇ ਵੀਰ ਸਾਡੇ ਤੰਦਰੁਸਤ ਰਹਿਣ। ਤੇ ਕਹਿੰਦੇ ਅਗਲੇ ਸਾਲ ਨੂੰ ਗੇਰੇ ਦੀ ਧਰਤੀ ਤੇ 30 ਤੇ 31 ਦਸੰਬਰ ਨੂੰ ਜਿਹੜਾ ਹੈ, ਉਹ ਕਬੱਡੀ ਕੱਪ ਕਰਵਾਇਆ ਜਾਵੇਗਾ। ਇਧਰਲੇ ਪਾਸੇ ਉਹ ਹਰਿਆਣੇ ਵਾਲੇ ਦੀ ਕਬੱਡੀ ਤੇ ਇਧਰਲੇ ਪਾਸੇ ਨੌਜਵਾਨ ਦੀਪਾ ਕੋਸ਼ਿਸ਼ ਕਰਦਾ ਹੋਇਆ ਹੈ, ਪਰ ਉਹ ਵੇਖਦਾ ਵੀ ਨੌਜਵਾਨ ਡੀਏਵੀ ਦੀ ਟੀਮ ਦੇ ਵਾਸਤੇ ਨੰਬਰ ਜੋੜਦਾ ਹੈ। ਉਹ ਜਗਰਾਲ ਵਾਲੇ ਗੋਰੇ ਦੀ ਕਬੱਡੀ ਹੈ, ਗੁਰਸੇਵਕ ਪਰਲੇ ਪਾਸੇ ਖੜ੍ਹ ਗਿਆ, ਨਾਲ ਕਹਿੰਦੇ ਵੀ ਕਰਨ ਤੇ ਨਾਲ ਦੇਖਦੇ ਆ ਵੀ ਇਸ ਵੇਲੇ ਉਹ ਸੱਤੂ ਖੜ੍ਹਾ ਮੇਰੇ ਮਿੱਤਰੋ। ਉਹ ਗੋਰੇ ਦੀ ਪਾਈ ਹੋਈ ਕਬੱਡੀ, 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 ਕਬੱਡੀ।
ਉਹ ਕਬੱਡੀ ਕਬੱਡੀ ਕਰਦੀ ਹੈ, ਆਲਮ ਸਾਰਾ ਕਬੱਡੀ ਕਬੱਡੀ ਕਰ ਰਿਹਾ ਹੈ। ਗੱਗੀ ਦਾ ਇੱਕ ਜੱਫਾ ਹੋ ਗਿਆ, ਇੱਕ ਹੋਰ ਬਾਕੀ ਹੈ, 1000 ਦਿੱਤਾ ਜਾਵੇਗਾ। ਢਿਲਵਾਂ ਵਾਲਾ ਮੋਹਿਨ ਕਬੱਡੀ ਪਾਉਣ ਦੇ ਲਈ ਤਿਆਰ ਬਰ ਤਿਆਰ ਹੈ ਮੇਰੇ ਮਿੱਤਰੋ। ਕਿਹੜਾ ਜਾਫੀ ਫੜੇਗਾ ਇਸ ਨੌਜਵਾਨ ਨੂੰ? ਟਿੱਬੇ ਵਾਲਿਆ, ਇਹਦੇ ਬਾਰੇ ਕੀ ਖਿਆਲ ਹੈ? ਕਰ ਪਿੰਡਾ ਚੈੱਕ ਮੁੰਡੇ ਦਾ, ਉਹ ਦੁਨੀਆ ਜੱਫੇ ਮੰਗਦੀ ਹੈ, ਦੁਨੀਆ ਨਜ਼ਾਰਾ ਤੱਕਦੀ ਹੈ। ਢਿਲਵਾਂ ਵਾਲੇ ਨੇ ਗੋਡੀ ਹੱਥ ਲਾ ਕੇ ਬੱਲੇ ਬੱਲੇ ਕਰਾ ਦਿੱਤੀ ਹੈ। ਇੱਕ ਤਗੜਾ ਜਿਹਾ ਨੰਬਰ ਆਪਣੀ ਟੀਮ ਦੇ ਹਿੱਸੇ ਜੋੜ ਦਿੱਤਾ ਹੈ ਕਿ ਅਕਸਰ ਧੋਖਾ ਦੇ ਜਾਂਦੇ ਨੇ ਜਾਣੂ ਦੇਖੇ ਜਾਚੇ ਲੋਕ, ਸਾਨੂੰ ਆ ਕੇ ਰਾਹਾਂ ਦੱਸਣ ਆਪਣੇ ਘਰੋਂ ਗਵਾਚੇ ਲੋਕ। ਮਾੜੇ ਦੀ ਕਲਾਕਾਰੀ ਉੱਤੇ ਦਾਦ ਨਹੀਂ ਕੋਈ ਦਿੰਦਾ ਇੱਥੇ, ਤਗੜੇ ਦੀਆਂ ਚਵਲਾਂ ਉੱਤੇ ਦਿੰਦੇ ਫਿਰਨ ਤਵੱਜੋ ਲੋਕ। ਮਾੜੇ ਦੀ ਕਲਾਕਾਰੀ ਉੱਤੇ ਉਹ ਦਾਦ ਨਹੀਂ ਕੋਈ ਦਿੰਦਾ। ਆ ਗੱਗੀ ਨੇ ਦੂਜਾ ਲਾ ਦਿੱਤਾ।
ਆ ਰੇਡ 1500 ਦੀ। ਲਾਲਾ ਕੁਲਦੀਪ ਚੰਦ ਜੀ ਦੇ ਪਰਿਵਾਰ ਦਾ ਬਹੁਤ ਵੱਡਾ ਰੋਲ ਹੈ। ਆ ਗਰਾਊਂਡ ਵੀ ਉਹਨਾਂ ਨੇ ਦਿੱਤੀ ਹੈ ਤੇ ਰੁਪਈਆ 51,000 ਵੀ ਦਿੱਤਾ ਹੈ ਤੇ ਆਹ ਮੁੰਡੇ ਨੂੰ ਰੇਡ ਤੇ ਹੁਣ 1500 ਵੀ ਦੇਣਾ ਹੈ। ਇਹ ਅਨਮੋਲ ਸਾਡਾ ਭਰਾ ਵੱਡੇ ਮਾਨ ਸਨਮਾਨ ਕਰ ਰਿਹਾ ਹੈ।
ਉਧਰ ਪਹਿਲਾਂ ਆ ਕੈਲੀਫੋਰਨੀਆ ਵਾਲੇ ਪਹਿਲਾਂ ਰਿੰਪੀ ਤੋਂ ਸਮੋਸੇ ਖਾ ਕੇ ਆਏ ਆ, ਹੁਣ ਰਿੰਪੀ ਤੋਂ ਪੈਸੇ ਲਈ ਜਾਂਦੇ ਆ। ਇਹ ਸਮੋਸਿਆਂ ਦੇ ਪੈਸੇ ਜਿਹੜੇ ਦਿੱਤੇ ਆ ਵਸੂਲਦੇ ਨੇ। ਆਓ ਵੇਖ, ਜੱਫੇ ਵੀ ਲਾਈ ਜਾਂਦੇ ਨੇ, ਵਸੂਲੇ ਹੀ ਏਦਾਂ ਜਾਣੇ ਨੇ। ਪਰ ਆਹ ਮੁੰਡਾ ਹੁਣ ਦੋ ਜੱਫੇ ਖਾ ਗਿਆ ਫਾਈਨਲ ਦੇ ਵਿੱਚ। ਕੋਈ ਗੱਲ ਨਹੀਂ ਸ਼ੇਰਾ। ਹਾਂ, ਤਾੜੀ ਮਾਰੋ ਯਾਰ ਇੱਕ ਵਾਰੀ ਜਸਕਰਨ ਦੇ ਨਾਂ ਤੇ। ਮੁੰਡਾ ਸਵੇਰ ਤੋਂ ਨੌਨ ਸਟਾਪ ਪਾ ਰਿਹਾ। ਇਹ ਕਹਿੰਦੇ ਨਵਾਂ ਹੀ ਸੱਪ ਕੱਢ ਕੇ ਲੈ ਕੇ ਆਇਆ ਇਸ ਵਾਰ ਮੇਰੇ ਵੀਰੋ, ਜੰਡ ਕੋਚ ਕਹਾਲੇ ਵਾਲਾ। ਸੰਨੀ ਗਰੀਸ ਵੱਲੋਂ 1000 ਰੁਪਇਆ ਤਾਰੀ ਦੇ ਲਈ ਪੁੱਜਿਆ ਮੇਰੇ ਵੀਰੋ, ਤਾਰੀ।
ਇਹ ਬਹੁਤ ਵੱਡਾ ਮਾਣ, ਇਹ ਸਨਮਾਨ ਸਾਡਾ ਭਰਾ ਗਰੀਸ ਦੇ ਵਿੱਚ ਜਾ ਬੈਠਾ ਸੰਨੀ ਪ੍ਰਧਾਨ। ਮਾਣ ਹੈ ਸਾਨੂੰ ਆਪਣੇ ਭਰਾ ਦੇ ਉੱਪਰ, 51,000 ਰੁਪਏ ਅੱਜ ਦੇ ਖੇਡ ਮੇਲੇ ਵਾਸਤੇ ਪੁੱਜਿਆ ਹੈ। ਸੋ ਸੰਨੀ ਪ੍ਰਧਾਨ ਜੀ ਹੁਣਾਂ ਦਾ ਮੈਂ ਦਿਲ ਦੀਆਂ ਗਹਿਰਾਈਆਂ ਤੋਂ ਧੰਨਵਾਦ ਕਰਨਾ ਚਾਹੁੰਦਾ, ਜਿਹੜੇ ਬਹੁਤ ਵੱਡੇ ਮਾਨ ਸਨਮਾਨ ਜਿਹੜੇ ਹੈ ਉਹ ਪੁੱਜਦਾ ਕਰਦੇ ਨੇ ਮੇਰੇ ਵੀਰ, ਬਹੁਤ ਬਹੁਤ ਧੰਨਵਾਦ।
ਸਾਡੇ ਬਾਈ
ਉਧਰ 9 ਫਰਵਰੀ ਜਿਹੜੀ ਹੈ ਰਹੀਮਪੁਰ ਦੇ ਖੇਡ ਮੇਲੇ ਦੀ ਹੋਣੀ ਹੈ, ਜਿੱਥੇ ਸਾਡੇ ਸਤਿਕਾਰਯੋਗ ਖੇਡ ਪ੍ਰਮੋਟਰ ਹੇਲਰਾਂ ਪਿੰਡ ਵਾਲੇ ਸਰਦਾਰ ਮੋਹਨ ਸਿੰਘ ਜੀ ਪੁਰੇਵਾਲ, ਸਰਦਾਰ ਮੰਗਤ ਸਿੰਘ ਜੀ ਪੁਰੇਵਾਲ, ਬਚਿੱਤਰ ਰਹੀਮਪੁਰ, ਬਲਜਿੰਦਰ ਸਿੰਘ ਜੀ ਪੁਰੇਵਾਲ ਇਟਲੀ, ਤੇ ਨਾਲ ਸੋਨੀ ਪੁਰੇਵਾਲ ਤੇ ਨਾਲ ਹੈਪੀ ਪੁਰੇਵਾਲ, ਸਾਡੇ ਵੀਰ ਜਿਹੜੇ ਇਟਲੀ ਦੇ ਵਿੱਚ ਨੇ, ਬਹੁਤ ਵੱਡਾ ਸਹਿਯੋਗ 9 ਫਰਵਰੀ ਰਹੀਮਪੁਰ ਦੇ ਵੱਡੇ ਮੇਲੇ ਵਾਸਤੇ ਹੋਵੇਗਾ ਸਾਡੇ ਭਰਾਵਾਂ ਦਾ।
ਦੀਆਂ ਵੀ ਮੁਬਾਰਕਾਂ ਨੇ ਤੁਹਾਨੂੰ ਆਲਮਗੀਰ ਜੀ, ਰਹੀਮਪੁਰ ਦੇ ਕੱਪ ਦੇ ਉੱਤੇ। ਸਾਡੇ ਬਾਈ ਗੁਰਦੀਪ ਸਿੰਘ ਜੀ ਕਾਲਾ ਸਰਪੰਚ ਜੀ, ਬਾਈ ਮਨਮੀਤ ਹੁਣੀ, ਬਾਈ ਯੁਵਰਾਜ ਹੁਣੀ, ਵੱਡਾ ਪਿਆਰ ਤੇ ਸਤਿਕਾਰ ਬੋਲਾਂ ਦਾ ਪੁੱਜਦਾ ਕਰਦੇ ਨੇ। 1000 ਦਾ ਵੱਡਾ ਮਾਣ ਪੁੱਜਿਆ ਹੈ। ਤੇ ਇਧਰ ਸੰਨੀ ਗਰੀਸ ਵੱਲੋਂ ਲੈ ਵੀ ਦੇ 1000 ਰੁਪਈਆ ਤਾਰੀ ਦੇ ਲਈ, 1000 ਪੁੱਜਿਆ ਹੈ।
ਕਰਿਓ, ਕੀਤਾ ਜਾਵੇ।
ਧੰਨਵਾਦ। ਆ ਜਾ ਫਿਰ ਤਾਰੀ, ਹੁਣ ਦੂਜੇ ਹਾਫ ਦੀ ਗੱਲ ਕਰੀਏ।
ਲਾਲਾ ਕੁਲਦੀਪ ਸਿੰਘ ਦੇ ਪੁੱਤਰ ਅਨਮੋਲ ਆਸਟ੍ਰੇਲੀਆ ਦਾ ਐਲਾਨ ਕਰ ਦਿੱਤਾ ਤੇ ਗੱਗੀ ਚੱਕ ਦੇਸਰਾਜ ਦੇ ਦੋ ਜੱਫੇ 1000 ਦੇ ਹੋਣਗੇ। ਦੂਸਰੇ ਸੈਮੀ ਅਰੇ ਗੜਗਲਾਂ ਦੀਆਂ ਟਿਕਾਣੇ ਲੱਗੀਆਂ ਹੋਈਆਂ ਨੇ। ਦੂਸਰੇ ਹਾਫ ਦੀ ਗੱਲ ਐ, ਗੱਲਾਂ ਟਿਕਾਣੇ ਲੱਗਣਗੀਆਂ। ਜਸਕਰਨ ਕਹਿੰਦੇ ਸ਼ਾਹਕੋਟ ਏਰੀਏ ਦਾ ਮੁੰਡਾ ਅੱਜ ਨੌਨ ਸਟਾਪ ਕਬੱਡੀਆਂ ਪਾ ਰਿਹਾ ਤੇ ਗੱਗੀ ਚੱਕ ਦੇਸਰਾਜ ਦੇ ਦੋ ਜੱਫੇ। ਲਾਲਾ ਕੁਲਦੀਪ ਚੰਦ ਦਾ ਪੁੱਤਰ ਕਹਿੰਦਾ 1000 ਦੇ, ਪਰ ਪਹਿਲਾ ਜੱਫਾ, ਪਰ ਪੁਆਇੰਟ ਜਿਹੜਾ ਉਹ ਬੇ ਆਫ ਪਲੈਂਟੀ ਨਿਊਜ਼ੀਲੈਂਡ ਦੀ
ਸਾਡੇ ਬਹੁਤ ਹੀ ਸਤਿਕਾਰਯੋਗ ਜੰਗੀ ਅੰਕਲ ਜੀ, ਮਨਮੀਤ ਬਾਈ ਦੇ ਤੇ ਕਰਨ ਦੇ ਫਾਦਰ ਸਾਹਿਬ ਨੇ, ਉਹਨਾਂ ਦਾ ਵੀ ਅੱਜ ਦੇ ਇਸ ਖੇਡ ਮੇਲੇ ਦੇ ਲਈ ਵੱਡਾ ਸਹਿਯੋਗ ਹੈ। ਸੋ ਜੰਗੀ ਅੰਕਲ ਜੀ ਦਾ ਵੀ ਆਪਾਂ ਤਹਿ ਦਿਲੋਂ ਧੰਨਵਾਦੀ ਹਾਂ। ਸਾਡੇ ਬਹੁਤ ਹੀ ਪਿਆਰੇ ਸਤਿਕਾਰਯੋਗ ਵੀਰ ਨੇ, ਜਿਨ੍ਹਾਂ ਵੱਲੋਂ ਅੱਜ ਦੇ ਖੇਡ ਮੇਲੇ ਦੇ ਲਈ ਵੱਡੇ ਮਾਣ ਦੇ
ਲਾ ਤਰਸੇਮ ਸਿੰਘ ਭੰਡਾਲ ਦਾ ਪੋਤਾ ਕਹਿੰਦੇ ਕਬੱਡੀਆਂ ਪਾ ਰਿਹਾ। ਉਹ ਬੁਲਟ ਖੀਰਾ ਬਾਈ ਦੀ ਧਰਤੀ ਦਾ, ਸਿਰੇ ਦੀ ਕਬੱਡੀਆਂ ਪਾਉਂਦਾ, ਸਿਰੇ ਦੇ ਚਰਚੇ ਕਰਾਉਂਦਾ, ਗੱਲਾਂ ਟਿਕਾਣੇ ਲੱਗੀਆਂ ਹੋਈਆਂ ਨੇ।
ਉਧਰ ਕਾਕੇ ਪੁਰਤਗਾਲ ਵੱਲੋਂ ਵੀ ਮੇਰੇ ਵੀਰੇ 1000 ਪੁੱਜ ਗਿਆ ਤਾਰੀ ਦੇ ਲਈ। ਹੁਣ ਕਬੱਡੀ ਦੀ ਗੱਲ ਕਰੀਏ, ਟੀਨਾ ਮੇਰੇ ਵੀਰੋ ਕਬੱਡੀ ਪਾਉਣ ਦੇ ਲਈ ਤਿਆਰ ਬਰ ਤਿਆਰ ਹੈ। ਦੇਸਲਾਂ ਵਾਲਾ ਮੈਨੂੰ ਲੱਗਦਾ ਵੀ ਅਜੇ ਅੱਗੇ ਅੱਗੇ ਚੱਲੀ ਜਾਂਦਾ ਹੈ। ਦੇਸਲਾਂ ਵਾਲਾ ਬੈਸਟਾਂ ਦੀ ਦੌੜ 'ਚ ਅੱਗੇ ਅੱਗੇ ਚੱਲੀ ਆਉਂਦਾ ਹੈ, ਪਰ ਇਧਰਲੇ ਪਾਸੇ ਸੱਤੂ ਆ ਸ਼ੇਰਪੁਰ ਦੋਨੇ ਵਾਲਾ ਮੇਰੇ ਵੀਰੋ। ਚੱਲ ਵੀ ਢਿਲਵਾਂ ਵਾਲਿਆ, ਪਾ ਕਬੱਡੀ।
ਲਓ ਮੈਂ ਕਹਿੰਦੇ ਢਿਲਵਾਂ ਵਾਲਾ ਕਬੱਡੀ ਪਾ ਰਿਹਾ। ਗੁਰਦੀਪ ਸਿੰਘ ਸਰਪੰਚ ਸਾਹਿਬ, ਜਵਰਾਜ ਤੇ ਕਰਨ ਅਮਰੀਕਾ ਦਾ ਤੇ ਮਨਮੀਤ ਭਰਾ ਦਾ ਵੱਡਾ ਧੰਨਵਾਦ ਕਰਦੇ ਵੱਡੇ ਜੁਰਜੁਰੇ। ਪਿੱਛੋਂ ਖੜਾ ਰੋਹਿਤ, ਕਿੱਥੇ ਖੜਾ ਭਰਾ? ਨਾਲ ਹੰਡਾ ਸਿੰਘਾਪੁਰੀਆ, ਇਹਨਾਂ ਭਰਾਵਾਂ ਦਾ ਵੱਡਾ ਧੰਨਵਾਦ ਕੀਤਾ ਜਾਂਦਾ ਵੱਡੇ ਜੁਰਜੁਰੇ। ਇੱਕ ਪਾਸੇ ਬੇ ਆਫ ਪਲੈਂਟੀ ਨਿਊਜ਼ੀਲੈਂਡ the team ਖੇਡਦੀ ਹੈ। ਕੱਲ੍ਹ ਪਰਿਵਾਰ ਨੂੰ ਅੱਜ ਵੱਡੇ ਪ੍ਰਾਈਜ਼ ਦਿੱਤੇ ਜਾਣੇ ਨੇ। ਵੱਡਾ ਧੰਨਵਾਦ। ਰੇਡ ਪੈ ਗਈ, ਚੱਕ ਮਾਈਕ ਤੇ ਕਰ ਗੱਲ।
ਇਧਰਲੇ ਪਾਸੇ ਕਬੱਡੀ ਪੈਂਦੀ ਹੋਈ ਕਿ ਵੱਟਾਂ ਤੇ ਨਹੀਂ ਪਾਉਂਦੀ ਕਦੇ ਆਲ੍ਹਣਾ। ਉਹ ਤੀਜਾ ਲੱਗ ਗਿਆ ਗੱਗੀ ਦਾ। ਇੱਕ ਬਸ ਤੀਜਾ ਹੈ। ਹੋ ਗਏ, ਕਿਆ ਬਾਤ ਹੈ।
ਇਧਰਲੇ ਪਾਸੇ ਕਹਿੰਦੇ ਬੁਲਟ ਖੀਰਾ ਵਾਲੀ ਦੀ ਧਰਤੀ ਦਾ ਕਬੱਡੀ ਪਾਉਣ ਲਈ ਉੱਠ ਗਿਆ। ਉਹ ਖੀਰਾ ਵਾਲੀ ਧਰਤੀ ਦਾ ਬੁਲਟ ਕਬੱਡੀ ਪਾ ਰਿਹਾ। ਦੀਪਾ ਖੜਾ, ਨਾਲ ਸਿੰਮਾ ਖੜਾ। ਆਹ ਮੁੰਡਾ ਕਹਿੰਦੇ ਅੱਜ ਦੇ ਟਾਈਮ ਦਾ ਸਿਰੇ ਦਾ ਜਾਫੀ ਏ, ਪਰ ਤਰਸੇਮ ਸਿੰਘ ਭੰਡਾਲ ਦਾ ਪੋਤਾ ਭੱਜ ਤੁਰਿਆ ਤੇ ਪੁਆਇੰਟ ਰੇਡਰ ਦੇ ਖਾਤੇ ਰਿਹਾ।
ਚੱਲ ਵੀ ਜਗਰਾਲ ਵਾਲਿਆ, ਪਾ ਕਬੱਡੀ ਕਿ ਪੱਟਾਂ ਤੇ ਨਹੀਂ ਪਾਉਂਦੀ ਕਦੇ ਇੱਲ ਆਲ੍ਹਣਾ, ਪੈਂਦਾ ਬੈਲ ਪੁਣੇ ਚ ਹੱਡਾਂ ਨੂੰ ਵਾਲਣਾ, ਰੋਹਬ ਨਾਲ ਫੜਦੀ ਕਦੇ ਨਹੀਂ ਲਾਲੀਆਂ, ਅੱਖ ਜਿਹੜੀ ਕਰਦੀ ਸਕੈਨ ਗੁੱਟਾਂ ਨੂੰ, ਲਾਹਨਤ ਜਣੇਪੇ ਦੀ ਜੇ ਪੈ ਜੇ ਤੁਰਨਾ, ਹਿਰਨੀ ਦੀ ਪੈੜ ਤੇ ਸ਼ੇਰਾਂ ਦੇ ਪੁੱਤਾਂ ਨੂੰ। ਆਲਮਗੀਰ ਜੀ, ਠੰਡ ਜ਼ਿਆਦਾ ਲੱਗਦੀ ਹੈ ਇਸ ਸਾਲ, ਲੱਗਦਾ ਕਸ਼ਮੀਰ ਦੇ ਮਸਾਲੇ ਉਤਰੇ ਨਹੀਂ ਟਾਈਮ ਨਾਲ। ਇਧਰ ਕਬੱਡੀ ਪੈਂਦੀ ਹੋਈ ਢਿੱਲਵਾਂ ਵਾਲੇ ਦੀ।
ਲਓ ਮੋਏ ਕਹਿੰਦੇ ਢਿੱਲਵਾਂ ਵਾਲਾ ਕਬੱਡੀ ਪਾ ਰਿਹਾ। ਮਨਜੀਤ ਫਰਾਜ਼, ਜੋਨੀ ਪੁਰਤਗਾਲ, ਅੱਜ ਦੇ ਖੇਡ ਵਾਲੀ ਵੱਡਾ ਯੋਗਦਾਨ ਹੈ, ਵੱਡਾ ਧੰਨਵਾਦ ਕਰਦੇ ਆ। ਇੱਕ ਪਾਸੇ 1.5 ਤੇ ਲੱਖ ਲਈ ਟੀਮਾਂ ਭਰਦੀਆਂ ਨੇ ਤੇ ਬੈਸਟਾਂ ਨੂੰ ਮੋਟਰਸਾਈਕਲ ਦਿੱਤੇ ਜਾਣੇ ਨੇ। 20 ਤੇ 21 ਜਨਵਰੀ ਨੋਟ ਕਰੋ, ਸਿੱਬੋ ਜੱਗੋ ਚ ਵੱਡਾ ਮੇਲਾ ਆਉਣਾ। ਮੈਚ
ਦਰਸ਼ਕ ਵੀਰੋ, ਮੈਚ ਸਮਾਪਤ ਹੈ। ਜੇ ਅੱਜ ਦਾ ਖੇਡ ਮੇਲਾ ਵਧੀਆ ਲੱਗਿਆ ਹੈ ਤੇ ਸਮੁੱਚੀ ਗੇਰੇ ਦੀ ਪ੍ਰਬੰਧਕੀ ਕਮੇਟੀ ਦੇ ਨਾਂ ਤੇ ਜ਼ੋਰਦਾਰ ਤਾੜੀਆਂ ਮਾਰ ਦਿਓ। ਜੇਤੂ ਨੂੰ ਮੁਬਾਰਕਬਾਦ ਆ। ਲੈ ਵੀ ਸੁੱਖੀ ਭਾਣੋਕੀ ਵਾਲਿਆ, ਖੇਡਾਂ ਰੰਗਲੇ ਪੰਜਾਬ ਦੀਆਂ ਮੇਰੇ ਵੀਰੋ।
ਗੱਗੀ।